ਅੱਜ ਦੇ ਸਮੇਂ ਦੇ ਵਿੱਚ Malerkotla ਸ਼ਹਿਰ ਇਤਰ ਦੀ ਮੰਡੀ ਬਣ ਚੁੱਕਿਆ, ਪਰ ਇੱਕ ਅਜਿਹਾ ਸਮਾਂ ਸੀ ਜਦੋਂ Malerkotla ਦੇ ਲੋਕ ਵੀ ਬਾਹਰੋਂ ਇਤਰ ਮੰਗਵਾਇਆ ਕਰਦੇ ਸੀ ਤੇ ਉਹਨਾਂ ਜ਼ਮਾਨਿਆਂ 'ਚ ਜਿਹੜੀ ਦੁਕਾਨ Malerkotla ਦੇ ਵਿੱਚ ਚੱਲਦੀ ਸੀ, ਅੱਜ ਅਸੀਂ ਤੁਹਾਨੂੰ ਉਸ ਦੁਕਾਨ ਤੇ ਲੈ ਕੇ ਚੱਲੇ ਹਾਂ। ਜਰਗ ਚੌਕ ਤੋਂ ਰਾਜੇ ਦੇ ਬਾਗ ਵਿੱਚ ਹੈਗੀ ਹੈ ਜੀ Habibi Attar ਨਾਮ ਤੋਂ। ਤੇ ਇਹਨਾਂ ਦੀ ਖਾਸੀਅਤ ਕੀ ਹੈ ਕਿ ਜਿਹੜਾ ਇਤਰ ਇਹ ਤਿਆਰ ਕਰਦੇ ਨੇ, ਇੱਕ ਤਾਂ ਆਪ ਤਿਆਰ ਕਰਦੇ ਨੇ, ਨੰਬਰ 2 ਤੇ ਲਾਸਟਿੰਗ ਬਹੁਤ ਵਧੀਆ ਹੁੰਦੀ ਆ, ਨੰਬਰ 3 ਤੇ ਪ੍ਰਾਈਸ ਚਾਹੇ ਤੁਸੀਂ ਰਿਟੇਲ 'ਚ ਲੈ ਲਓ, ਹੋਲਸੇਲ ਪ੍ਰਾਈਸ ਤੁਹਾਨੂੰ ਮਿਲਣਾ। ਤੇ ਬਾਕੀ ਅਗਰ ਤੁਸੀਂ ਆਪਣਾ ਸੈਟਅਪ ਲਾਉਣਾ, ਤੁਸੀਂ ਚਾਹੁੰਦੇ ਹੋ ਵੀ ਅਸੀਂ ਵੀ ਇਤਰ ਦਾ ਕੰਮ ਸ਼ੁਰੂ ਕਰੀਏ ਆਪਣੇ ਪਿੰਡ ਦੇ ਵਿੱਚ ਜਾਂ ਆਪਣੇ ਇਲਾਕੇ ਦੇ ਵਿੱਚ, ਤਾਂ ਵੀ ਤੁਸੀਂ ਇਹਨਾਂ ਕੋਲੇ ਪਹੁੰਚ ਸਕਦੇ ਹੋ। ਬਹੁਤ ਫਾਇਦਾ ਤੁਹਾਡਾ ਕਰਕੇ ਦੇਣਗੇ। ਤੇ ਐਸੀਆਂ ਐਸੀਆਂ ਚੀਜ਼ਾਂ ਇਹਨਾਂ ਕੋਲੇ ਹੈਗੀਆਂ ਨੇ ਜਿਹੜੀਆਂ ਆਪਾਂ ਸੋਚ ਨਹੀਂ ਸਕਦੇ ਵੀ ਯਾਰ ਆਪਣੇ Malerkotla ਤੋਂ ਵੀ ਮਿਲਦੀਆਂ ਨੇ। ਤੇ ਆ ਜਾਓ ਫਿਰ ਆਹ ਰਸਤੇ ਤੋਂ ਸਿੱਧਾ ਜਾ ਕੇ ਤੁਸੀਂ ਦੇਖੋਗੇ ਜੀ Habibi Attar. ਆਈਟਮਾਂ ਇੰਨੀਆਂ ਘੈਂਟ ਹੁੰਦੀਆਂ ਨੇ ਇਹਨਾਂ ਕੋਲ। ਆਹ ਚੱਕੋ ਜੀ, ਆਹ ਚੀਜ਼ ਤੁਹਾਨੂੰ ਨਾਰਮਲੀ ਦੁਕਾਨਾਂ ਦੇ ਉੱਪਰ ਨਹੀਂ ਦਿਖਣੀ ਇਤਰ ਦੀਆਂ। ਤੇ ਇਹ ਹੈਗਾ ਜੀ ਬਖੂਰ ਬਰਨਰ ਦੇ ਵਿੱਚ ਜਿਹੜੀ ਲੱਕੜੀ ਆਪਾਂ ਸੁਣਦੇ ਆ ਨਾ, ਪਰਫਿਊਮ ਦਾ ਨਾਮ ਸੁਣਦੇ ਆ ਊਦ, ਤੇ ਊਦ ਦੀ ਲੱਕੜੀ ਆ। ਤੇ ਜਿਵੇਂ ਬੋਟਲਸ ਵਗੈਰਾ ਹੋ ਗਈਆਂ ਜਿਹੜੀਆਂ ਤੁਸੀਂ ਕਹਿੰਦੇ ਹੋ ਆਪਣੇ ਸ਼ਾਪ ਦੇ ਵਿੱਚ ਰੱਖਣੀਆਂ ਨੇ ਜਾਂ ਤੁਸੀਂ ਜ਼ਿਆਦਾ ਕੁਆਂਟੀਟੀ 'ਚ ਪਰਫਿਊਮ ਲੈ ਕੇ ਜਾਣਾ ਚਾਹੁੰਦੇ ਹੋ। ਤੇ ਇੱਕ ਹੋਰ ਚੀਜ਼ ਆ, ਜਿਹੜੇ ਬੰਦੇ ਵਿਆਹ ਸ਼ਾਦੀਆਂ ਦੇ ਵਿੱਚ ਅੱਜ ਕੱਲ੍ਹ ਲੋਕ ਗਿਫਟਾਂ ਦਿੰਦੇ ਨੇ, ਉਹਦੇ ਵਾਸਤੇ ਵੀ ਤੁਸੀਂ ਉਰੇ ਪਹੁੰਚ ਸਕਦੇ ਹੋ। ਤੇ ਬੋਟਲਸ ਵਗੈਰਾ ਸਾਰਾ ਕੁਝ ਜਿਹੜਾ ਇਹਨਾਂ ਦਾ, ਤੁਸੀਂ ਇਹਨਾਂ ਤੋਂ A to Z ਸਮਾਨ ਲੈ ਕੇ ਜਾ ਸਕਦੇ ਹੋ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਹਾਂ। ਹੋਰ ਵੀਰੇ ਕੀ ਹਾਲ ਹੈ?
ਠੀਕ ਹੈ ਜੀ, ਬਹੁਤ ਵਧੀਆ, ਤੁਸੀਂ ਦੱਸੋ?
ਤੇ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ ਸਹੀ ਨੇ ਇਹ ਗੱਲਾਂ?
ਹਾਂਜੀ ਹਾਂਜੀ, ਬਿਲਕੁਲ 100% ਸਹੀ ਨੇ। ਕੋਈ ਵੀ ਬੰਦਾ ਅਗਰ ਨਵਾਂ ਸਟਾਰਟਅਪ ਕਰਨਾ ਚਾਹੁੰਦਾ ਇਤਰ ਜਾਂ ਪਰਫਿਊਮ ਦਾ, ਉਹ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ, ਹਰ ਤਰ੍ਹਾਂ ਦੀ ਤੁਹਾਨੂੰ ਫਰੈਗਰੈਂਸ ਦੇ ਰਿਲੇਟਡ ਹਰ ਚੀਜ਼ ਤੁਹਾਨੂੰ ਸਾਡੇ ਕੋਲ ਅਵੇਲੇਬਲ ਮਿਲੂਗੀ।
ਮਤਲਬ ਕੀ ਕੀ ਫਾਇਦਾ ਮਿਲੂਗਾ ਅਗਰ ਬੰਦਾ ਤੁਹਾਨੂੰ ਕੰਟੈਕਟ ਕਰਦਾ? ਪ੍ਰਾਈਸ ਦੇ ਰਿਲੇਟਡ ਲੈ ਲਈਏ, ਅਗਰ ਬੰਦੇ ਨੂੰ ਮੰਨ ਲਓ ਜਾਣਕਾਰੀ ਨਹੀਂ ਹੈ ਪਰਫਿਊਮ ਦੀ, ਉਹਦੇ ਰਿਲੇਟਡ ਲੈ ਲਈਏ, ਕੀ ਫਾਇਦਾ ਕਰੋਗੇ ਤੁਸੀਂ?
ਮੰਨ ਲਓ ਹਰ ਤਰ੍ਹਾਂ ਦਾ ਫਾਇਦਾ ਦਵਾਂਗੇ। ਹੁਣ ਜਿਵੇਂ ਬਿਲਕੁਲ ਜ਼ਿਆਦਾਤਰ ਜਿਹੜਾ ਨਵਾਂ ਬਿਜ਼ਨਸ ਸਟਾਰਟ ਕਰਦਾ ਬੰਦਾ, ਉਹਨੂੰ ਜ਼ਿਆਦਾਤਰ ਨੌਲੇਜ ਨਹੀਂ ਹੁੰਦੀ ਇਸ ਚੀਜ਼ ਦੀ ਕਿ ਪਰਫਿਊਮ ਕੀ ਚੀਜ਼ ਹੈ, ਕਿਵੇਂ ਬਣਦੇ ਨੇ ਜਾਂ ਇਤਰ ਕਿੱਥੋਂ ਮਿਲਦੇ ਨੇ, ਬੋਟਲ ਕਿੱਥੋਂ ਮਿਲੂ, ਮੈਂ ਕੀ ਕਰੂੰ, ਕਿੱਥੋਂ ਮਟੀਰੀਅਲ ਲੈ ਕੇ ਆਊਂਗਾ। ਤਾਂ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਸਾਡੇ ਕੋਲੇ ਆਓ, ਤੁਹਾਨੂੰ ਬੈਠੇ ਬਿਠਾਏ ਹਰ ਚੀਜ਼ ਹੋਲਸੇਲ ਰੇਟ ਤੇ ਮਿਲੂਗੀ। ਜਿਵੇਂ ਬਹੁਤ ਲੋਕ ਕੋਈ ਕਹਿੰਦਾ ਜੀ ਦਿੱਲੀਓਂ, ਕੋਈ ਮੁੰਬਈ ਤੋਂ, ਕੋਈ ਗੁਜਰਾਤ ਤੋਂ, ਤੁਹਾਨੂੰ ਸਾਡੇ ਕੋਲੇ ਬੈਠੇ ਬਿਠਾਏ ਮਟੀਰੀਅਲ ਮਿਲ ਜਾਣਾ ਜੀ ਸਾਰਾ ਉਰੇ।
ਫਿਰ ਬਾਈ ਜਿਹੜਾ ਆਪਾਂ ਤਿਆਰ ਕਰਦੇ ਆ, ਮਤਲਬ ਕੀ ਪ੍ਰੋਸੈਸ ਜਾਂ ਕਿਵੇਂ ਹੁੰਦਾ ਜਿਹੜਾ ਆਪਾਂ ਤਿਆਰ ਕਰਦੇ ਆ?
ਪ੍ਰੋਸੈਸ ਦੇਖੋ, ਜਿਹੜਾ ਮੇਨ ਰਾਅ ਮਟੀਰੀਅਲ ਹੈ ਸਾਡੇ ਕੋਲੇ, ਖਾਸ ਕਰਕੇ ਜਿਹਨੂੰ ਆਪਾਂ ਅਤਰ ਕਹਿ ਲਈਏ ਜਾਂ ਆਇਲ ਕਹਿ ਲਈਏ, ਫਰੈਗਰੈਂਸ ਵਾਲੇ ਆਇਲ ਹੁੰਦੇ ਨੇ ਜਿਹੜੇ, ਉਹ ਤਾਂ ਸਾਡੇ ਕੋਲੇ ਸਾਰੇ ਇੰਪੋਰਟ ਹੁੰਦੇ ਨੇ ਜੀ, ਬਾਹਰੋਂ ਬਣੇ ਬਣਾਏ ਹੀ ਆਉਂਦੀਆਂ ਨੇ ਫਰੈਗਰੈਂਸਾਂ ਜ਼ਿਆਦਾਤਰ।
ਠੀਕ ਹੈ ਜੀ, ਠੀਕ ਹੈ।
ਕੁਝ ਕੁ ਫਰੈਗਰੈਂਸਾਂ ਐਸੀਆਂ ਨੇ ਜਿਹੜੀਆਂ ਅਸੀਂ ਸਾਡੀਆਂ ਆਪਣੀਆਂ ਹੀ ਨੇ, ਅਸੀਂ ਆਪ ਹੀ ਬਣਾਉਣੇ, ਬਾਕੀ ਸਾਰਾ ਮਟੀਰੀਅਲ ਸਾਡੇ ਕੋਲੇ ਇੰਪੋਰਟ ਹੁੰਦਾ। ਬਾਕੀ ਜਿਹੜਾ ਪਰਫਿਊਮ ਹੋ ਗਿਆ, ਏਅਰ ਫਰੈਸ਼ਨਰ ਹੋ ਗਏ, ਸਾਡੇ ਕੋਲੇ ਅਗਰਬੱਤੀ ਹੁੰਦੀ ਆ ਉਹ ਹੋ ਗਈ, ਉਹ ਸਾਰੀਆਂ ਅਸੀਂ ਚੀਜ਼ਾਂ ਆਪ ਤਿਆਰ ਕਰਦੇ ਹਾਂ।
ਉਹ ਅਗਰਬੱਤੀ ਵੀ ਹੁੰਦੀ ਆ ਆਪਣੇ ਕੋਲੇ?
ਹਾਂਜੀ ਹਾਂਜੀ, ਅਗਰਬੱਤੀ ਵੀ ਹੁੰਦੀ ਹੈ।
ਕਿਆ ਮਤਲਬ ਸਾਰੀਆਂ ਜਿਹੜੀਆਂ ਆ ਇੱਧਰ ਮਾਰ ਲਓ ਨਿਗਾਹ, ਜਿਵੇਂ ਆਪਾਂ ਕਹਿੰਦੇ ਆ ਬਖੂਰ ਬਰਨਰ ਅੱਜ ਕੱਲ੍ਹ ਬਹੁਤ ਚੱਲਦੇ ਨੇ। ਪਹਿਲਾਂ ਤਾਂ ਇਹ ਮੰਨਿਆ ਜਾਂਦਾ ਸੀ ਵੀ ਜਿਹੜੇ ਇਹ ਜ਼ਿਆਦਾਤਰ Malerkotla 'ਚ ਯੂਜ਼ ਕਰਦੇ ਨੇ, ਪਰ ਅੱਜ ਕੱਲ੍ਹ ਪੂਰੇ ਪੰਜਾਬ 'ਚ ਸਭ ਤੋਂ ਜ਼ਿਆਦਾ ਮਸ਼ਹੂਰ ਹੋਣ ਵਾਲੀ ਆਈਟਮ ਹੈ ਬਖੂਰ ਬਰਨਰ। ਆਹ ਚੀਜ਼ਾਂ ਪਈਆਂ ਨੇ ਜੀ ਦੇਖੋ। ਮਤਲਬ ਇਹ ਆਈਟਮ ਕੀ ਆ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਵੀ ਇਹ ਨਾ ਤੁਹਾਡੇ ਪਲੱਗ ਤੇ ਲੱਗ ਜਾਣੀ ਆ, ਤੇ ਇੱਕ ਤਾਂ ਦੇਖੋ ਇਹਦੇ ਵਿੱਚ ਲਾਈਟ ਜਲੇਗੀ, ਨੰਬਰ 2 ਤੇ ਇਹਦੇ ਉਰੇ ਤੁਸੀਂ ਕੋਈ ਵੀ ਫਰੈਗਰੈਂਸ ਪਾ ਸਕਦੇ ਹੋ, ਉਹ ਜਿਹੜੀ ਮਹਿਕ ਹੈ ਤੁਹਾਡੇ ਜਿਹੜੇ ਰੂਮ ਦੇ ਵਿੱਚ ਉਹ ਆਉਂਦੀ ਰਹੇਗੀ।
ਤੇ ਨਾਲ ਜਿਵੇਂ ਬਾਈ ਉਹਨਾਂ ਨੇ ਅਗਰਬੱਤੀਆਂ, ਇਹ ਸਾਰੀਆਂ ਇਹਨਾਂ ਦੀਆਂ ਆਪ ਦੀਆਂ ਜਿਹੜੀਆਂ ਮੈਨੂਫੈਕਚਰ ਕੀਤੀਆਂ ਹੁੰਦੀਆਂ ਨੇ। ਦੇਖੋ ਜੀ, ਜਿਵੇਂ ਇਹਨਾਂ ਦਾ ਦੇਖੋ ਆਹ ਲੋਗੋ ਵੀ ਲੱਗਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ, Habibi Attar.
ਸਾਡੇ ਰੂਮ ਫਰੈਸ਼ਨਰ ਨੇ, ਦੇਖੋ ਅਸੀਂ ਖੁਦ ਤਿਆਰ ਕਰਦੇ ਹਾਂ ਸਾਰੇ ਇਹ, ਔਰ ਇਹ ਅਤਰ ਬੇਸ ਨੇ। ਮਾਰਕੀਟ 'ਚ ਜਿਹੜੇ ਤੁਹਾਨੂੰ ਜ਼ਿਆਦਾਤਰ ਮਿਲਣਗੇ ਰੂਮ ਫਰੈਸ਼ਨਰ, ਉਹ ਫਰੈਗਰੈਂਸ ਦੇ ਫਲੇਵਰ ਬੇਸ ਹੁੰਦੇ ਨੇ, ਉਹਨਾਂ ਦੀ ਲਾਸਟਿੰਗ ਦੇ ਵਿੱਚ ਬਹੁਤ ਕੰਪਰੋਮਾਈਜ਼ ਹੁੰਦਾ ਕੁਆਲਿਟੀ।
ਹੂੰ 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 ਹੂੰ।
ਇਹ ਅਤਰ ਆਇਲ ਤੋਂ ਬਣੇ ਹੋਏ ਨੇ, ਇਹਨਾਂ ਦੀ ਲਾਸਟਿੰਗ ਤੁਸੀਂ ਇਹ ਮੰਨੋ ਵੀ ਪਰਮਾਨੈਂਟ ਤੁਹਾਡੇ ਰੂਮ ਦੇ ਵਿੱਚ ਰਹਿਣ ਲੱਗ ਜਾਂਦੀ ਹੈ ਜਦ ਤੁਸੀਂ ਇਹਨੂੰ ਰੈਗੂਲਰ ਯੂਜ਼ ਕਰੋਗੇ।
ਵਾਹ ਜੀ ਵਾਹ, ਠੀਕ ਹੈ ਜੀ,
ਉਸ ਤੋਂ ਬਾਅਦ ਆ ਜਾਂਦੇ ਆਪਾਂ ਪਰਫਿਊਮ। ਇਹ ਪਰਫਿਊਮ ਹੈ ਸਾਡੀ ਪੈਕਿੰਗ, ਅਸੀਂ ਇਹ ਖੁਦ ਆਪ ਤਿਆਰ ਕਰਦੇ ਹਾਂ। ਇਹਦੇ 'ਚ ਤੁਹਾਨੂੰ ਜਿਹੜੀ ਫਰੈਗਰੈਂਸ ਤੁਸੀਂ ਕਹੋਗੇ ਅਸੀਂ ਉਹ ਬਣਾ ਕੇ ਦੇਵਾਂਗੇ ਤੁਹਾਨੂੰ।
ਠੀਕ ਹੈ ਜੀ। ਅੱਛਾ, ਮਤਲਬ ਜਿਹੜੀ ਚੀਜ਼ ਚਾਹੀਦੀ ਉਹ ਬਣਾ ਕੇ ਦੇ ਦੋਗੇ।
ਹਾਂਜੀ ਹਾਂਜੀ ਹਾਂ, ਜਿਹੜੀ ਫਰੈਗਰੈਂਸ ਤੁਸੀਂ ਕਹੋਗੇ। ਆ ਦੇਖੋ ਸਾਡੀਆਂ ਜਿਹੜੀਆਂ ਰੈਗੂਲਰ ਚੱਲਦੀਆਂ ਨੇ ਫਰੈਗਰੈਂਸ, ਉਹ ਡਿਸਪਲੇ ਹੀ ਨੇ ਸਾਡੀਆਂ।
ਹੂੰ ਹੂੰ ਹੂੰ
ਬਾਕੀ ਇਸ ਤੋਂ ਇਲਾਵਾ ਸਾਡੇ ਕੋਲੇ ਇਸ ਟਾਈਮ ਸਾਡੀ ਸ਼ਾਪ ਦੇ ਉੱਤੇ 900 ਫਰੈਗਰੈਂਸ ਅਵੇਲੇਬਲ ਹੈ। ਅੱਜ ਕੱਲ੍ਹ ਜਿਹਦੀ ਇਸ ਟਾਈਮ ਮਾਰਕੀਟ ਦੀ ਡਿਮਾਂਡ ਹੈ ਉਹ ਹੈਗੀ ਹੈ ਜੀ, ਆਪਾਂ ਕਹਿ ਲਈਏ ਜਿਵੇਂ ਪਰਫਿਊਮ ਦੇ ਕਲੋਨ, ਮਹਿੰਗੇ ਮਹਿੰਗੇ ਪਰਫਿਊਮ ਲੋਕ ਜਿਵੇਂ ਬਾਹਰੋਂ ਲੈ ਕੇ ਆਉਂਦੇ ਨੇ, ਜਿਵੇਂ ਡਿਓਰ, ਸਵਾਜ, ਸ਼ਨੈਲ, ਟੌਮ ਫੋਰਡ ਵਗੈਰਾ ਦੇ, ਉਹ ਕੋਈ 15,000 ਦਾ, ਕੋਈ 10,000 ਦਾ, ਕੋਈ 25,000 ਦਾ, ਉਹਨੂੰ ਹਰ ਬੰਦਾ ਨਹੀਂ ਅਫੋਰਡ ਕਰ ਪਾਉਂਦਾ।
ਹੂੰ ਹੂੰ। ਨਹੀਂ ਕਰ ਸਕਦਾ ਜੀ, ਸਹੀ ਹੈ।
ਠੀਕ ਹੈ ਜੀ, ਜਿਵੇਂ ਤੁਹਾਨੂੰ ਆਹ ਦਿਖਾ ਵੀ ਦਈਏ, ਸਾਡੇ ਕੋਲ ਆਹ ਦੇਖੋ ਆਹ ਪਏ ਨੇ, ਇਹ ਓਰੀਜਨਲ ਫਰੈਗਰੈਂਸਾਂ ਆ ਗਈਆਂ ਜੀ। ਉਹਨਾਂ ਸ਼ਨੈਲ ਦਾ ਪਰਫਿਊਮ ਪਿਆ ਆਪਣੇ ਕੋਲੇ, ਤੇ 12-13 ਹਜ਼ਾਰ ਦਾ ਪਰਫਿਊਮ ਹੈ 100 ml ਦਾ।
ਠੀਕ ਹੈ ਜੀ,
ਠੀਕ ਹੈ ਜੀ, ਇਹੀ ਤੁਹਾਨੂੰ ਫਰੈਗਰੈਂਸ ਅਸੀਂ ਆਹ ਸਾਡੀ ਪੈਕਿੰਗ 'ਚ ਬਣੀ ਹੋਈ ਦੇ ਦਾਂਗੇ।
ਵਾਹ ਜੀ ਵਾਹ।
ਠੀਕ ਹੈ ਜੀ, 50 ml ਦੀ ਪੈਕਿੰਗ ਹੈ, ਬਹੁਤ ਹੀ ਘੱਟ ਰੇਟਾਂ 'ਚ ਅਸੀਂ ਤੁਹਾਨੂੰ ਇਹ ਪ੍ਰੋਵਾਈਡ ਕਰਾਂਗੇ। ਤੁਹਾਡੇ ਕੋਲੇ ਕੋਈ ਫਰੈਗਰੈਂਸ ਐਸੀ ਵੀ ਹੈ ਮਾਰਕੀਟ 'ਚੋਂ ਨਹੀਂ ਮਿਲ ਰਹੀ ਔਰ ਤੁਹਾਡੇ ਕੋਲੇ ਪਈ ਹੈ, ਤੁਸੀਂ ਸਾਡੇ ਕੋਲੋਂ ਲਿਆ ਕੇ ਉਹਦਾ ਸੈਂਪਲ ਹੋਣਾ ਚਾਹੀਦਾ, ਪਰ ਤੁਹਾਡੇ ਕੋਲੇ ਤੁਹਾਨੂੰ ਉਹਦੇ ਨਾਲ ਦੀ ਮੈਚ ਕਰਕੇ ਫਰੈਗਰੈਂਸ ਅਸੀਂ ਦੇਵਾਂਗੇ।
ਹੂੰ ਹੂੰ ਹੂੰ। ਤੇ ਲੋਕ ਇਹਨੂੰ ਗਿਫਟਿੰਗ ਵਾਸਤੇ ਵੀ ਯੂਜ਼ ਕਰਦੇ ਨੇ, ਉਹਦੇ ਲਈ ਬੋਟਲਸ ਉਹਨਾਂ ਨੂੰ ਅੱਛੀਆਂ ਚਾਹੀਦੀਆਂ ਹੁੰਦੀਆਂ ਨੇ, ਤੇ ਬੋਟਲਸ ਵਗੈਰਾ ਦੀ ਕਿੰਨੀ ਕੁ ਕੁਆਲਿਟੀ ਮਿਲ ਜੂ ਆਪਣੇ ਕੋਲ?
ਹਾਂਜੀ ਹਾਂਜੀ, ਸਾਡੇ ਕੋਲੇ ਦੇਖੋ ਵੈਸੇ ਹਰ ਵਕਤ 40-50 ਡਿਜ਼ਾਈਨ, 100 ਡਿਜ਼ਾਈਨ ਦੇ ਲਗਭਗ ਅਵੇਲੇਬਲ ਹੀ ਹੁੰਦੇ ਨੇ। ਬਾਕੀ ਹਰ ਵਾਰ ਨਾ ਡਿਜ਼ਾਈਨ, ਜਿਵੇਂ ਹੁਣ ਆਹ ਡਿਜ਼ਾਈਨ ਹੈ, ਇਹਦਾ ਕੋਈ ਪੱਕਾ ਨਹੀਂ ਪਤਾ ਤੁਹਾਨੂੰ ਅਗਲੀ ਦਫਾ ਸਾਡੇ ਕੋਲੇ ਆਮੋ ਮਿਲੇ ਨਾ ਮਿਲੇ, ਦੇਖੋ ਬਦਲਦੇ ਰਹਿੰਦੇ ਨੇ। ਆਹ ਡਿਜ਼ਾਈਨ ਨੇ, ਹੋਰ ਡਿਜ਼ਾਈਨ ਤੁਸੀਂ ਇੱਧਰ ਦਿਖਾ ਸਕਦੇ ਹੋ, ਦੇਖੋ ਸਾਡੇ ਡਿਸਪਲੇ ਨੇ, ਇਹ ਸਾਰੇ ਫੈਂਸੀ ਡਿਜ਼ਾਈਨ ਆਉਂਦੇ ਜਾਂਦੇ ਰਹਿੰਦੇ ਨੇ ਸਾਡੇ ਕੋਲ।
ਹੂੰ। ਵਾਹ, ਮਤਲਬ ਇਹ ਵੀ ਫਰਕ ਹੁੰਦਾ ਨਾ, ਲੇਡੀਜ਼ ਦੀ ਪਸੰਦ ਹੋਰ ਹੁੰਦੀ ਆ, ਜੈਂਟਸ ਦੀ ਪਸੰਦ ਹੋਰ ਹੁੰਦੀ ਆ।
ਬਿਲਕੁਲ ਬਿਲਕੁਲ, ਤਾਂ ਹੀ ਇੰਨੀਆਂ ਫਰੈਗਰੈਂਸਾਂ ਬਣੀਆਂ ਨੇ ਜੀ, ਨਹੀਂ ਤਾਂ 10 ਕੁ ਫਰੈਗਰੈਂਸਾਂ 'ਚ ਵੀ ਸਰ ਸਕਦਾ। ਹਰ ਬੰਦੇ ਦੀ ਫਰੈਗਰੈਂਸ ਜਿਹੜੀ ਹੈ, ਯਾਨੀ ਕਿ ਖੁਸ਼ਬੂ, ਹਾਂ ਬਿਲਕੁਲ।
ਸਰ ਮਤਲਬ ਸੁਭਾਅ ਦੇ ਹਿਸਾਬ ਨਾਲ ਬੰਦੇ ਨੂੰ ਹਨਾ ਖੁਸ਼ਬੂ ਜਿਹੜੀ ਹੈਗੀ ਆ ਡਿਫਰੈਂਟ ਚਾਹੀਦੀ ਆ। ਤੇ ਅਗਰ ਆਪਾਂ ਗੱਲ ਕਰ ਲਈਏ ਕੋਈ ਮੇਨ ਮੇਨ ਖਾਸ ਖਾਸ ਪਰਫਿਊਮ ਜਿਹੜੇ ਜ਼ਿਆਦਾ ਇਤਰ ਜਿਹੜੇ ਜ਼ਿਆਦਾ ਲੱਗਦੇ ਹੋਣ, ਉਹ ਕਿਹੜੇ ਨੇ
ਸਭ ਤੋਂ ਜ਼ਿਆਦਾ ਇੱਕ ਤਾਂ ਸਾਡੇ ਕੋਲੇ ਸਾਡੀਆਂ ਆਪਣੀਆਂ ਫਰੈਗਰੈਂਸਾਂ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਉਹੀ ਰਿਕਮੈਂਡ ਕਰਦੇ ਹਾਂ, ਕਿਉਂਕਿ ਉਹ ਸਾਨੂੰ ਪਤਾ ਅਸੀਂ ਕਿਵੇਂ ਬਣਾਈਆਂ ਨੇ, ਉਹਨਾਂ 'ਚ ਕੀ ਮਟੀਰੀਅਲ ਨੇ, ਉਹਨਾਂ ਦੀ ਲਾਸਟਿੰਗ ਕਿਵੇਂ ਹੈ। ਜਿਵੇਂ ਸਾਡੇ ਫੇਮਸ ਅਤਰ ਨੇ ਬਲੂ ਊਦ, ਕ੍ਰਿਸਟਲ ਊਦ, ਪੈਰਾਡਾਈਸ ਤੇ ਸਾਊਦੀ ਅੰਬਰ। ਉਸ ਤੋਂ ਇਲਾਵਾ ਆ ਜਾਂਦੇ ਨੇ ਫਿਰ ਪਰਫਿਊਮਸ ਦੇ ਕਲੋਨ ਦੇ ਵਿੱਚ, ਜਿਵੇਂ ਡਿਓਰ ਸਵਾਜ ਹੋ ਗਿਆ, ਬਲੂ ਡੀ ਸ਼ਨੈਲ ਹੋ ਗਿਆ, ਟੌਮ ਫੋਰਡ ਊਦ ਵੁੱਡ ਹੋ ਗਿਆ, ਇੱਦਾਂ ਦੇ ਬ੍ਰਾਂਡਡ ਕਰੀਡ ਅਵੈਂਟਸ, ਇਹ ਫਰੈਗਰੈਂਸਾਂ ਸਾਡੇ ਕੋਲ ਕਾਫੀ ਫੇਮਸ ਨੇ ਔਰ ਇਹਨਾਂ ਦੀ ਲਾਸਟਿੰਗ ਦੀ ਗੱਲ ਕਰੀਏ ਤਾਂ ਬਹੁਤ ਅੱਛੀ ਤੁਹਾਨੂੰ ਲਾਸਟਿੰਗ ਮਿਲੂਗੀ।
ਫੇਮਸ? ਮਤਲਬ ਇਹ ਨਹੀਂ ਹੈ ਵੀ ਲਾ ਕੇ ਹਨਾ, ਮਤਲਬ ਬੰਦਾ ਨੋਟਿਸ ਕਰੂਗਾ ਵੀ ਯਾਰ ਤੇਰੇ ਕੁਝ ਲੱਗਿਆ ਹੋਇਆ।
ਬਿਲਕੁਲ ਬਿਲਕੁਲ, ਜ਼ਰੂਰ ਨੋਟਿਸ ਕਰੋ।
ਤੇ ਜਿਵੇਂ ਆਪਾਂ ਨੇ ਹੁਣ ਆਪਣਾ ਟੈਗ ਲਾਈਨ ਵੀ ਬਣਾਈ ਆ ਵੀ UAE ਤੋਂ ਜਿਹੜੇ ਪਰਫਿਊਮ ਆਪਾਂ ਆਉਂਦੇ ਆ, ਤੇ UAE ਵਾਲੇ ਕਿਹੜੇ ਪਰਫਿਊਮ ਨੇ ਜਿਹੜੇ ਡਿੱਟੋ ਆਪਣੇ ਉਰੇ ਮਿਲ ਜਾਣਗੇ?
ਹਾਂਜੀ ਹਾਂ, ਉਹਦੇ 'ਚ ਜਿਵੇਂ ਤੁਹਾਨੂੰ ਦੱਸਿਆ, ਇੱਕ ਤਾਂ ਸਾਡੀ ਫੇਮਸ ਫਰੈਗਰੈਂਸ ਹੈ ਸਾਊਦੀ ਅੰਬਰ, ਉਹ ਮਿਲ ਜੂ।
ਓਕੇ ਜੀ।
ਬਾਕੀ ਇੱਕ ਆਉਂਦਾ ਸਾਡੇ ਕੋਲ ਸ਼ੇਖ ਅਰੇਬੀਅਨ ਊਦ, ਠੀਕ ਹੈ ਜੀ। ਇੱਦਾਂ ਦੀਆਂ ਘੱਟੋ ਘੱਟ ਜਿਹੜੀਆਂ ਅਰੈਬਿਕ ਫਰੈਗਰੈਂਸਾਂ ਹੀ ਨੇ ਸਾਡੇ ਕੋਲ, ਸਾਨੂੰ ਤਕਰੀਬਨ ਤੁਹਾਨੂੰ 150 ਤੋਂ 200 ਤੱਕ ਫਰੈਗਰੈਂਸ ਮਿਲ ਜੂਗੀ, ਜਿਹੜੀਆਂ ਸਿਰਫ UAE base ਹੀ ਨੇ।
ਤੇ ਮੰਨ ਲਓ ਬਾਈ ਹੁਣ ਆਰਡਰ ਆ ਗਿਆ ਤੁਹਾਡੇ ਕੋਲੇ, ਕਿੱਥੇ ਕਿੱਥੇ ਤੋਂ ਆਰਡਰ ਤੁਸੀਂ ਐਕਸੈਪਟ ਕਰਦੇ ਹੋ ਪੂਰੀ ਦੁਨੀਆ 'ਚ?
ਦੇਖੋ ਆਰਡਰ ਤਾਂ ਅਸੀਂ ਪੂਰੀ ਦੁਨੀਆ 'ਚ ਹੀ ਤਕਰੀਬਨ ਸ਼ਿਪ ਕਰਦੇ ਹਾਂ।
ਠੀਕ ਹੈ ਜੀ।
ਲੇਕਿਨ ਜਿਹੜੀ ਇੰਡੀਆ 'ਚ ਸਾਡੀ ਜਿਹੜੀ ਸ਼ਿਪਿੰਗ ਹੈ ਉਹ ਫ੍ਰੀ ਹੈ ਬਿਲਕੁਲ। ਇੰਡੀਆ ਤੋਂ ਬਾਹਰ ਜੋ ਏਰੀਏ ਦੇ ਮੁਤਾਬਕ ਤੁਹਾਨੂੰ ਸ਼ਿਪਿੰਗ ਲੱਗਣੀ ਹੈ। ਸ਼ਿਪਿੰਗ ਸਾਡੀ ਪੂਰੀ ਦੁਨੀਆ 'ਚ ਹੈ, ਚਾਹੇ ਤੁਸੀਂ ਰਿਟੇਲ 'ਚ ਲੈਣਾ, ਚਾਹੇ ਤੁਸੀਂ ਹੋਲਸੇਲ 'ਚ ਲੈਣਾ। ਇਹ ਨਹੀਂ ਹੈਗਾ ਵੀ ਰਿਟੇਲ 'ਚ, ਹੋਲਸੇਲ ਦੇ ਵਿੱਚ ਵੀ ਤੁਹਾਨੂੰ ਸ਼ਿਪਿੰਗ।
ਮਤਲਬ ਚਾਹੇ ਤੁਸੀਂ ਇੱਕ ਸ਼ੀਸ਼ੀ ਮੰਗਵਾਉਣੀ ਆ, ਚਾਹੇ ਤੁਸੀਂ ਮਤਲਬ 100 ਸ਼ੀਸ਼ੀ ਮੰਗਵਾਉਣੀ ਆ, ਤੁਸੀਂ ਆਰਡਰ ਕਰ ਸਕਦੇ ਹੋ।
ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਜਿੰਨੀ ਮਰਜ਼ੀ।
ਤੇ ਇੱਕ ਬਾਈ ਜਿਵੇਂ ਹੁਣ ਤੁਸੀਂ ਦੱਸਿਆ ਵੀ ਹੋਲਸੇਲ ਦੇ ਵਿੱਚ ਤੋਂ ਲਿਆ ਜਾ ਸਕਦਾ, ਹੁਣ ਮੰਨ ਲਓ ਮੈਂ ਕੋਈ ਸਟਾਰਟਅਪ ਲਾਉਣਾ, ਮੈਂ ਚਾਹੁੰਦਾ ਵੀ ਮੇਰਾ ਨਾਮ ਚੱਲੇ, ਮੈਂ ਬ੍ਰਾਂਡ ਬਣਾਵਾਂ, ਤਾਂ ਮੇਰਾ ਬ੍ਰਾਂਡ ਵੀ ਤੁਸੀਂ ਮੈਨੂੰ ਸ਼ੀਸ਼ਿਆਂ ਤੇ ਬਣਾ ਕੇ ਦੇ ਸਕਦੇ ਹੋ?
ਹਾਂਜੀ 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 ਹਾਂ, ਉਹ ਬਸ ਥੋੜ੍ਹੀ ਜਿਹੀ ਕੁਆਂਟਿਟੀ ਹੁੰਦੀ ਹੈ। ਬਾਕੀ ਜਿਵੇਂ ਅੱਜ ਕੱਲ੍ਹ ਮਾਰਕੀਟ 'ਚ ਚੱਲਦਾ ਵਾਈਟ ਲੇਬਲਿੰਗ ਆਪਾਂ ਉਹਨੂੰ ਕਹਿੰਦੇ ਹਾਂ, ਤਾਂ ਤੁਸੀਂ ਸਾਡੇ ਕੋਲੇ ਆ ਕੇ ਗੱਲ ਕਰ ਸਕਦੇ ਹੋ ਕਿ ਸਾਨੂੰ ਸਾਡੇ ਬ੍ਰਾਂਡ ਦੀ ਇੰਨੀ ਪੈਕਿੰਗ ਚਾਹੀਦੀ ਆ, ਮਟੀਰੀਅਲ ਚਾਹੀਦਾ, ਆਹ ਕੁਆਲਿਟੀ ਚਾਹੀਦੀ ਆ। ਹਰ ਕੁਆਲਿਟੀ ਦੇ ਵਿੱਚ ਤੁਹਾਨੂੰ ਸਾਡੇ ਕੋਲ ਮਟੀਰੀਅਲ ਮਿਲ ਜੂਗਾ।
ਵੀਰੇ ਹੋਰ ਚੀਜ਼ ਹੁੰਦੀ ਹੈ ਵੀ ਜਿਹੜਾ ਇਹਦਾ ਸੈਟਅਪ ਹੈ, ਇਹਨੂੰ ਲਾਉਣ 'ਚ ਕਿੰਨਾ ਕੁ ਖਰਚਾ ਆਪਾਂ ਕਹਿ ਦਈਏ ਵੀ ਆ ਜਾਂਦਾ, ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ?
ਦੇਖੋ, ਇਹਦਾ ਵੈਸੇ ਤਾਂ ਕੋਈ ਐਂਡ ਨਹੀਂ ਹੈਗਾ, ਇਹ ਬਿਜ਼ਨਸ ਐਸਾ, ਇਹਨੂੰ ਦੁਬਈ ਦੇ ਵਿੱਚ ਜਾਂ ਹੋਰ ਮਾਰਕੀਟਾਂ ਦੇ ਵਿੱਚ ਗੋਲਡ ਲਿਕੁਇਡ ਕਿਹਾ ਜਾਂਦਾ।
ਹੂੰ ਹੂੰ
ਠੀਕ ਹੈ, ਜਿਵੇਂ ਸੋਨਾ, ਗੋਲਡ ਲਿਕੁਇਡ ਸੋਨਾ ਇਹਨੂੰ ਕਹਿੰਦੇ ਨੇ, ਪਰਫਿਊਮ ਔਰ ਅਤਰ ਦਾ ਜਿਹੜਾ ਮਾਰਕੀਟ ਹੈ, ਕਿਉਂਕਿ ਇੱਧਰ 10 ਰੁਪਏ ਤੋਂ ਲੈ ਕੇ ਤੁਹਾਨੂੰ 10,000 ਰੁਪਏ ਤੋਲਾ ਤੱਕ ਮਿਲ ਜੂਗਾ। ਠੀਕ ਹੈ ਜੀ, ਮਾਰਕੀਟ ਦੇ।
ਸਹੀ,
ਇਸ ਕਰਕੇ ਸਟਾਰਟਅਪ ਘੱਟੋ ਘੱਟ 3-4 ਲੱਖ ਤੋਂ ਲੈ ਕੇ ਉੱਪਰ ਤੁਸੀਂ ਜਿੰਨਾ ਮਰਜ਼ੀ ਲਾ ਲਓ, ਉਹ ਤੁਹਾਡੀ ਮਰਜ਼ੀ ਹੈ।
ਜਿੰਨਾ ਮਰਜ਼ੀ, ਮਤਲਬ ਏਰੀਆ ਦੀ ਡਿਮਾਂਡ ਦੇ ਹਿਸਾਬ ਨਾਲ।
ਹਾਂਜੀ,
ਤੇ ਬਾਕੀ ਅਗਰ ਆਪਾਂ ਰਿਟੇਲ ਦੀ ਗੱਲ ਕਰ ਲਈਏ, ਅਗਰ ਆਪਣੇ ਕੋਲੇ ਪਰਫਿਊਮ ਲੈਣਾ ਆਉਂਦਾ ਤਾਂ ਮਾਰਕੀਟ 'ਚ ਆਪਣੇ Malerkotla 'ਚ ਬਹੁਤ ਸਾਰੀਆਂ ਦੁਕਾਨਾਂ ਨੇ, ਤੇ ਆਪਣੇ ਰੇਟਾਂ ਦਾ ਕੀ ਹਿਸਾਬ ਕਿਤਾਬ ਉਹਨਾਂ ਨਾਲੋਂ?
ਦੇਖੋ, ਮਾਰਕੀਟ ਨਾਲੋਂ ਵੈਸੇ ਅਸੀਂ ਇਹੀ ਦੇਖਿਆ ਔਰ ਦੇਖ ਵੀ ਰਹੇ ਹਾਂ ਵੀ ਮਾਰਕੀਟ ਨਾਲੋਂ ਤਕਰੀਬਨ ਸਾਡੇ ਰੇਟ 50% ਦੇ ਲਗਭਗ ਫਰਕ ਹੈਗਾ। ਠੀਕ ਹੈ ਜੀ, ਬਾਕੀ ਤੁਹਾਨੂੰ ਮਾਰਕੀਟ ਨਾਲੋਂ ਸਾਡੇ ਰੇਟ ਦਾ ਬਿਲਕੁਲ ਫਰਕ ਮਿਲੂਗਾ, ਕੁਆਲਿਟੀ ਦਾ ਵੀ ਫਰਕ ਮਿਲੂਗਾ। ਇਹ ਨਹੀਂ ਹੈਗਾ ਜੇ ਸਾਡਾ ਰੇਟ ਘੱਟ ਹੈ ਤਾਂ ਕੁਆਲਿਟੀ ਹਲਕੀ ਹੋਊ, ਕੁਆਲਿਟੀ ਹੋ ਸਕਦਾ ਤੁਹਾਨੂੰ ਉਹਦੇ ਨਾਲੋਂ ਵੀ ਉੱਪਰ ਮਿਲੇ ਮਾਰਕੀਟ ਨਾਲੋਂ।
ਹੂੰ ਹੂੰ ਉੱਪਰ ਮਿਲੇ, ਮਤਲਬ ਲਾਸਟਿੰਗ ਵੀ ਉੱਪਰ ਮਿਲੂਗੀ, ਕੁਆਲਿਟੀ ਵੀ ਉੱਪਰ ਮਿਲੂਗੀ ਤੇ ਰੇਟ ਘੱਟ ਮਿਲੂਗਾ। ਤੇ ਹੁਣ ਅਗਰ ਆਪਾਂ ਕੁਆਂਟੀਟੀ ਦੀ ਗੱਲ ਕਰ ਲਈਏ, ਆਪਣੇ ਕੋਲੇ ਘੱਟ ਤੋਂ ਘੱਟ ਕਿਸੇ ਖੁਸ਼ਬੂ ਦੀ ਕਿੰਨੀ ਕੁਆਂਟੀਟੀ ਮਿਲ ਸਕਦੀ ਹੈ ਤੇ ਵੱਧ ਤੋਂ ਵੱਧ ਕਿੰਨੀ ਮਿਲ ਸਕਦੀ ਹੈ?
ਜਿਵੇਂ ਆਪਾਂ ਤਾਂ ਪਹਿਲਾਂ ਤਾਂ ਰਿਟੇਲ ਦੀ ਗੱਲ ਕਰਾਂਗੇ, ਰਿਟੇਲ ਦੀ ਮਿਨੀਮਮ ਸਾਡੀ 6 ml ਦੀ ਪੈਕਿੰਗ ਹੁੰਦੀ ਹੈ ਇੱਧਰ ਦੇ ਵਿੱਚ, ਵੱਧ ਤੁਸੀਂ ਜਿੰਨੀ ਮਰਜ਼ੀ ਲੈ ਸਕਦੇ ਹੋ। ਇੱਦਾਂ ਹੀ ਹੋਲਸੇਲ 'ਚ ਜਿਹੜੀ ਹੈ ਸਾਡੀ ਮਿਨੀਮਮ ਕੁਆਂਟਿਟੀ 100 ਗ੍ਰਾਮ ਪਰ ਫਰੈਗਰੈਂਸ, ਵੱਧ ਚਾਹੇ ਤੁਸੀਂ 5 ਕਿਲੋ, 10 ਕਿਲੋ, 1 ਕਿਲੋ, ਅੱਧਾ ਕਿਲੋ ਜਿੰਨਾ ਮਰਜ਼ੀ ਲੈ ਸਕਦੇ ਹੋ। ਬੋਟਲ ਜਿੰਨੀ ਮਰਜ਼ੀ ਕੁਆਂਟਿਟੀ 'ਚ ਲੈ ਸਕਦੇ ਹੋ। ਠੀਕ ਹੈ ਜੀ, ਡਾਇਰੈਕਟ ਆਪਣੇ ਕੋਲੇ ਆਉਂਦਾ ਮਟੀਰੀਅਲ ਸਾਰਾ। ਇਹ ਬੋਟਲ ਹੋ ਗਈ, ਅਤਰ ਦੀ ਬੋਟਲ, ਪਰਫਿਊਮ ਦੀ ਬੋਟਲ, ਜਾਂ ਇਹਨੂੰ ਬੋਟਲ ਨੂੰ ਪਾਉਣ ਲਈ ਬਾਕਸ ਹੋ ਗਏ, ਪਾਊਚ ਹੋ ਗਏ, ਇਹ ਹਰ ਚੀਜ਼ ਤੁਹਾਨੂੰ ਸਾਡੇ ਕੋਲੇ ਅਵੇਲੇਬਲ ਮਿਲ ਜੂਗੀ।
ਤੇ ਅੱਜ ਕੱਲ੍ਹ ਇੱਕ ਹੋਰ ਚੀਜ਼ ਬਹੁਤ ਚੱਲਦੀ ਹੈ ਬਈ, ਮੈਂ ਦੇਖਿਆ ਵੀ ਕਈ ਵਾਰੀ ਪਰਫਿਊਮ ਓਨਾ ਮਹਿੰਗਾ ਨਹੀਂ ਹੁੰਦਾ ਜਿੰਨੀ ਮਹਿੰਗੀ ਬੋਟਲ ਹੁੰਦੀ ਹੈ। ਤੇ ਬੋਟਲ ਦੇ ਕੀ ਪ੍ਰਾਈਸ ਨੇ ਆਪਣੇ ਕੋਲੇ?
ਦੇਖੋ, ਵੈਸੇ ਅਸੀਂ ਕੋਸ਼ਿਸ਼ ਇਹ ਕਰਦੇ ਹਾਂ, ਜੇ ਸਾਡੇ ਤੋਂ ਕੋਈ ਕਸਟਮਰ ਬੋਟਲ ਮੰਨ ਲਓ ਫਰੈਗਰੈਂਸ ਲੈਂਦਾ, ਫਿਰ ਅਸੀਂ ਜਿਵੇਂ ਹੁਣ ਆਹ ਬੋਟਲ ਹੈ, ਵੈਸੇ ਮਾਰਕੀਟ 'ਚੋਂ ਕਾਫੀ ਮਹਿੰਗੀਆਂ ਮਿਲਦੀਆਂ ਨੇ, ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਵੀ ਜੇ ਸਾਡੇ ਤੋਂ ਕੋਈ ਇਹਨੂੰ ਫਿਲ ਕਰਾਉਂਦਾ, ਫਰੈਗਰੈਂਸ ਵੀ ਸਾਡੇ ਤੋਂ ਲੈਂਦਾ, ਬੋਟਲ ਵੀ ਸਾਡੇ ਤੋਂ ਲੈਂਦਾ, ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਬਸ ਸਾਨੂੰ ਜਿੰਨੇ ਦੀ ਬੋਟਲ ਇਹ ਆਈ ਹੈ ਉਨੇ ਦੀ ਹੀ ਦੇ ਦਿੰਦੇ ਹਾਂ ਕਸਟਮਰ।
ਉਹਨੇ ਦੀ ਦੇ। ਵਾਹ ਜੀ ਵਾਹ, ਮਤਲਬ ਵੱਧ ਤੋਂ ਵੱਧ ਫਾਇਦਾ ਕਰਨ ਦੀ ਕੋਸ਼ਿਸ਼ ਕਰਦੇ ਹੋ।
ਹਾਂਜੀ ਹਾਂ, ਪੂਰਾ।
ਜਿਵੇਂ ਅਸੀਂ ਦੇਖਿਆ ਵੀ ਇਸ ਤਰ੍ਹਾਂ ਦੀਆਂ ਬੋਟਲ ਦੀ ਵੀ ਕੀਮਤ ਲੋਕ ਬਹੁਤ ਲੈਂਦੇ ਨੇ, ਹਨਾ?
ਹਾਂਜੀ ਹਾਂ, ਇਹ ਸਾਡੀ ਤਰਫ ਤੋਂ ਇਹ ਜਿਹੜੀ ਬੋਟਲ ਹੈ ਇਹ ਵਿਦ ਇਨਕਲੂਡ ਹੁੰਦੀ ਹੈ ਇਤਰ ਦੇ ਵਿੱਚ।
ਮੈਂ ਮਤਲਬ ਇਹਦਾ ਕੋਈ ਐਕਸਟਰਾ ਚਾਰਜਸ ਨਹੀਂ ਹੋਣਗੇ।
ਹਾਂ, ਕਿਉਂਕਿ ਰੇਟ ਮੈਂ ਹੁਣ ਤੁਹਾਨੂੰ ਵੀਡੀਓ 'ਚ ਵੀ ਦੱਸ ਦਿੰਦਾ, ਲੇਕਿਨ ਐਂ ਹੁੰਦਾ ਕਈ ਦਫਾ ਰੇਟ ਅਪ ਡਾਊਨ ਹੋ ਜਾਂਦੇ ਆ ਜੀ।
ਠੀਕ ਹੈ ਜੀ।
ਜਿਵੇਂ ਅੱਜ ਵੀਡੀਓ ਸਾਡੀ ਇੱਕ 4 ਸਾਲ ਪਹਿਲਾਂ ਵੀਡੀਓ ਸਾਨੇ ਇਹੀ ਚੈਨਲ 'ਤੇ ਪਾਈ ਸੀ, ਉਹਦੇ 'ਚ ਸਾਡੇ ਰੇਟ ਦੱਸੇ ਤੇ ਅੱਜ ਦੇ ਰੇਟਾਂ 'ਚ ਕਾਫੀ ਫਰਕ ਹੈ।
ਹੂੰ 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 ਹੂੰ
ਕਈ ਲੋਕ ਆ ਕੇ ਕਹਿੰਦੇ ਨਹੀਂ ਤੁਹਾਨੂੰ ਇੰਨਾ ਦੱਸਿਆ ਵੀਡੀਓ 'ਚ, ਇਸ ਕਰਕੇ ਥੋੜ੍ਹਾ ਜਿਹਾ ਰੇਟ ਨਹੀਂ ਦੱਸ ਰਿਹਾ ਮੈਂ, ਨਹੀਂ ਰੇਟ ਦੱਸਣ 'ਚ ਸਾਨੂੰ ਕੋਈ ਹਰਜ ਨਹੀਂ ਸੀ।
ਘੱਟ ਮਿਲਣਗੇ, ਮਾਰਕੀਟ 'ਚ ਪਤਾ ਕਰਕੇ ਆਓ, ਤੁਹਾਨੂੰ ਫਰਕ ਜ਼ਰੂਰ ਲੱਗੇਗਾ। ਤੇ ਬਾਈ ਹੁਣ ਲਾਸਟ ਦੇ ਵਿੱਚ ਜਿਹੜੇ ਲੋਕ ਹੁਣ ਤੁਹਾਨੂੰ ਦੇਖ ਰਹੇ ਨੇ, ਕੀ ਕਹੋਗੇ?
ਬਸ ਅਸੀਂ ਇਹੀ ਕਹਾਂਗੇ ਜੀ ਵੀ ਤੁਹਾਨੂੰ ਚਾਹੇ ਰਿਟੇਲ 'ਚ ਫਰੈਗਰੈਂਸ ਚਾਹੀਦੀ ਹੈ, ਚਾਹੇ ਚਾਹੀਦੀ ਹੈ ਹੋਲਸੇਲ ਦੇ ਵਿੱਚ, ਨਵਾਂ ਸਟਾਰਟਅਪ ਕਰਨਾ ਹੈ, ਕਿਤੇ ਵੀ ਕਰਨਾ ਹੈ, ਇੰਡੀਆ 'ਚ ਕਰਨਾ ਹੈ, ਪੰਜਾਬ 'ਚ ਕਰਨਾ ਹੈ, ਪੰਜਾਬ ਤੋਂ ਬਾਹਰ ਕਰਨਾ ਹੈ, ਵਰਲਡ ਲੈਵਲ 'ਤੇ ਕਿਤੇ ਵੀ, ਫੋਰਨ ਕੰਟਰੀ 'ਚ ਕਿਤੇ ਵੀ ਕਰਨਾ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਅਸੀਂ ਤੁਹਾਡੀ ਪੂਰੀ ਹੈਲਪ ਕਰਾਂਗੇ ਹਰ ਚੀਜ਼ 'ਚ, ਸੈਟਅਪ ਲਾਉਣ, ਇੱਥੇ ਤੱਕ ਕਿ ਤੁਹਾਡੀ ਫਿਟਿੰਗ ਲਵਾਉਣ ਦੇ ਵਿੱਚ ਵੀ ਹੈਲਪ ਕਰਾਂਗੇ ਅਸੀਂ, ਕਿੱਦਾਂ ਦਾ ਤੁਸੀਂ ਲੋਕੇਸ਼ਨ ਬਣਾਉਣੀ ਹੈ, ਹਰ ਚੀਜ਼ 'ਚ ਤੁਹਾਡੀ ਪੂਰੀ ਪੂਰੀ ਜਿੰਨੀ ਸਾਤੋਂ ਹੋ ਸਕੇਗੀ ਪੂਰੀ ਹੈਲਪ ਕਰਾਂਗੇ ਅਸੀਂ ਤੁਹਾਨੂੰ। ਤੇ ਬਸ ਇਹ ਥੋੜ੍ਹਾ ਜਿਹਾ ਕੋਸ਼ਿਸ਼ ਕਰੋ ਵੀ ਸਾਨੂੰ WhatsApp 'ਤੇ ਹੀ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ, ਕਾਲ ਨਾਲੋਂ, ਕਿਉਂਕਿ ਕਾਲ 'ਤੇ ਹਰ ਇੱਕ ਨੂੰ ਰਿਪਲਾਈ ਨਹੀਂ ਦੇ ਪਾਉਂਦੇ, ਤੇ WhatsApp 'ਤੇ ਤੁਹਾਨੂੰ ਜ਼ਰੂਰ ਰਿਪਲਾਈ ਮਿਲੂਗਾ ਹੀ ਮਿਲੂਗਾ, ਲੇਟ ਜਾਂ ਫੌਰਨ।
ਕਿਆ ਬਾਤ ਹੈ। ਤੇ ਵੀਰੇ ਨੇ ਜਿਵੇਂ ਵੀ ਸੀ ਬਹੁਤ ਵਧੀਆ ਤਰੀਕੇ ਨਾਲ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਲਈ ਤੇ ਸਾਨੂੰ ਵੀ ਇਹਨਾਂ ਦਾ ਵੀਡੀਓ ਬਣਾ ਕੇ ਬਹੁਤ ਵਧੀਆ ਲੱਗਿਆ, ਕਿਉਂਕਿ ਸਾਡੀ ਵੀ ਇਸ ਚੈਨਲ ਤੇ ਇਹੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਤੁਹਾਡੇ ਵਾਸਤੇ ਵਧੀਆ ਚੀਜ਼ ਲੈ ਕੇ ਆਈਏ ਤੇ ਤੁਹਾਡਾ ਵੱਧ ਤੋਂ ਵੱਧ ਫਾਇਦਾ ਕਰਾਈਏ। ਤੇ ਕਿਉਂਕਿ ਇਤਰ ਦਾ ਕੰਮ ਅੱਜਕੱਲ੍ਹ ਬਹੁਤ ਹੋ ਗਿਆ, ਲੋਕ ਬਹੁਤ ਦੂਰੋਂ ਦੂਰੋਂ Malerkotla ਦੇ ਵਿੱਚ ਆਉਂਦੇ ਨੇ, ਇੱਕ ਮੰਡੀ ਬਣ ਚੁੱਕਿਆ Malerkotla ਇਤਰ ਦੀ, ਤਾਂ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ, ਬਾਏ ਕਰਦੇ ਨੇ। ਤਾਂ ਤੁਸੀਂ ਉਰੇ ਆਓ, ਰੇਟਾਂ ਦਾ ਵੀ ਫਰਕ ਮਿਲੂਗਾ, ਕੁਆਲਿਟੀ ਦਾ ਵੀ ਫਰਕ ਮਿਲੂਗਾ ਤੇ ਲਾਸਟਿੰਗ ਦਾ ਬਹੁਤ ਜ਼ਿਆਦਾ ਫਰਕ ਮਿਲੂਗਾ। ਤੇ ਬਾਕੀ ਮਿਲਦੇ ਰਹਾਂਗੇ ਇਸ ਤਰ੍ਹਾਂ ਦੀਆਂ ਵੀਡੀਓ ਦੇ ਨਾਲ, ਨਵੀਂ ਨਵੀਂ ਜਾਣਕਾਰੀ ਦੇ ਨਾਲ ਅੱਗੇ ਵੀ ਤੁਹਾਡੇ ਨਾਲ। ਤਦ ਤੱਕ ਦੇ ਲਈ ਧੰਨਵਾਦ।